ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ। ਮਰਨ ਵਰਤ ਤੇ ਬੈਠੇ ਆਗੂਆਂ ਦੀ ਸਾਰ ਲਵੋ, ਮਰਨ ਵਰਤ ਤੇ ਬੈਠੇ ਆਗੂਆਂ ਦੀ ਸਾਰ ਲਵੋ। ਕਿਸਾਨਾਂ ਨੂੰ ਦਿੱਲੀ ਦੇ ਵਿੱਚ ਬੈਠਣ ਲਈ ਜਗ੍ਹਾ ਦੇਵੋ, ਕਿਸਾਨਾਂ ਨੂੰ ਦਿੱਲੀ ਦੇ ਵਿੱਚ ਧਰਨਾ ਲਾਉਣ ਲਈ ਜਗ੍ਹਾ ਦੇਵੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਰਨ ਵਰਤ ਤੇ ਬੈਠੇ ਕਿਸਾਨਾਂ ਦੀ ਸਾਰ ਲਵੋ।
ਦੋਸਤੋ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਹਨੂੰ ਪੰਜਾਬ ਭਰ ਦੇ ਵਿੱਚੋਂ ਭਰਵਾਂ ਸਮਰਥਨ ਮਿਲਿਆ। ਕੇਂਦਰ ਸਰਕਾਰ ਵੱਲੋਂ ਮੰਨੀਆਂ ਗਈਆਂ ਕਿਸਾਨੀ ਮੰਗਾਂ ਨੂੰ ਲੈ ਕੇ ਔਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜੋ ਪਿਛਲੇ ਤਕਰੀਬਨ ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਚੱਲ ਰਹੀ ਹੈ, ਉਹਦੇ ਸਮਰਥਨ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ। ਪੰਜਾਬ ਭਰ ਤੋਂ ਆ ਰਹੀਆਂ ਰਿਪੋਰਟਾਂ ਦੇ ਮੁਤਾਬਕ ਅੱਜ ਜਿੱਥੇ ਬਾਜ਼ਾਰ ਬੰਦ ਰਹੇ ਨੇ, ਉੱਥੇ ਹੀ ਆਵਾਜਾਈ ਵੀ ਮੁਕੰਮਲ ਰੂਪ ਵਿੱਚ ਠੱਪ ਰਹੀ ਹੈ। ਲਗਭਗ ਸੌ ਤੋਂ ਵੱਧ ਟ੍ਰੇਨਾਂ ਵੀ ਜਿਹੜੀਆਂ ਰੱਦ ਕਰਨੀਆਂ ਪਈਆਂ ਨੇ ਔਰ ਜਿਹਦੇ ਕਾਰਨ ਜਿੱਥੇ ਲੋਕਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਅੱਜ ਜਿਹੜਾ ਇਹ ਮੁਕੰਮਲ ਬੰਦ ਨੂੰ ਵੀ ਵੱਡਾ ਸਮਰਥਨ ਲੋਕਾਂ ਦਾ ਮਿਲਿਆ। ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਪਿੰਡ ਕੁਲਾਰ ਖੁਰਦ ਦੀਆਂ ਨੇ, ਜਿੱਥੇ ਸੰਗਰੂਰ ਤੋਂ ਸੁਨਾਮ ਰੋਡ ਦੇ ਉੱਪਰ ਕਿਸਾਨ ਜਥੇਬੰਦੀਆਂ ਨੇ ਧਰਨਾ ਲਗਾ ਕੇ ਆਵਾਜਾਈ ਨੂੰ ਠੱਪ ਕੀਤਾ ਹੈ। ਇਸ ਮੌਕੇ ਅਸੀਂ ਕਿਸਾਨ ਜਥੇਬੰਦੀਆਂ ਦੇ ਆਗੂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਕੁਲਾਰ ਖੁਰਦ ਹੈ, ਜ਼ਿਲ੍ਹਾ ਕਾਰਜਕਾਰੀ ਆਗੂ ਜੀ। ਤੇ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸਾਂਝੀ ਕਾਲ ਦੀ ਵੀ ਪੰਜਾਬ ਬੰਦ ਕਰਨਾ ਹੈ। ਇਹ ਕੀਤਾ ਆਪਾਂ ਨੇ ਪੰਜਾਬ ਬੰਦ ਜਗਜੀਤ ਸਿੰਘ ਜੀ ਡੱਲੇਵਾਲ ਜੋ ਪੈਂਤੀਵੇਂ ਦਿਨ ਚ ਸ਼ਾਮਲ ਹੋ ਗਏ ਅੱਜ ਮਰਨ ਵਰਤ ਚ, ਉਹਨਾਂ ਦੇ ਲਈ, ਉਹਨਾਂ ਦੀ ਸਪੋਰਟ ਵਾਸਤੇ ਤੇ ਨੰਬਰ ਦੋ ਜੋ ਐਮਐਸਪੀ ਹੈ ਉਹਦੀ ਕਾਨੂੰਨੀ ਗਰੰਟੀ ਵਾਸਤੇ, ਸਵਾਮੀਨਾਥਨ ਰਿਪੋਰਟਾਂ ਲਾਗੂ ਕਰਾਉਣ ਵਾਸਤੇ ਤੇ ਜਿਹੜਾ ਕਿਸਾਨਾਂ ਸਿਰ ਕਰਜ਼ਾ ਚੜ੍ਹਿਆ ਉਹਨੂੰ ਖਤਮ ਕਰਾਉਣ ਵਾਸਤੇ ਤੇ ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਦਿਹਾੜੀ ਦਿਵਾਉਣ ਵਾਸਤੇ ਤੇ ਉਹ ਦਿਹਾੜੀ ਦਾ ਚਾਰ ਸੌ ਰੁਪਈਆ ਦਿਹਾੜੀ ਦਾ ਕਰਨ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ ਜੀ। ਤੇ ਪੰਜਾਬ ਬੰਦ ਦਾ ਸਾਨੂੰ ਵੱਡੇ ਪੱਧਰ ਦੇ ਉੱਤੇ ਹੰਗਾਰਾ ਮਿਲ ਰਿਹਾ ਹੈ। ਅਸੀਂ ਸਾਰੇ ਲੋਕਾਂ ਦੇ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਧੰਨਵਾਦੀ ਹਾਂ ਜੀ। ਜਿਹੜੀਆਂ ਬੀਬੀਆਂ ਭੈਣਾਂ ਆਈਆਂ ਨੇ ਉਹਨਾਂ ਦੇ ਵੀ ਧੰਨਵਾਦੀ ਹਾਂ ਜੀ।
ਮੁੱਖ ਮੰਗਾਂ ਕਿਹੜੀਆਂ ਕਿਹੜੀਆਂ ਨੇ ਆਪਣੀਆਂ?
ਮੁੱਖ ਮੰਗਾਂ ਐਮਐਸਪੀ ਦੀ ਕਾਨੂੰਨੀ ਗਰੰਟੀ ਜੀ ਤੇ ਸਵਾਮੀਨਾਥਨ ਰਿਪੋਰਟਾਂ, ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਬੰਦੇ ਸਾਡੇ ਆਸ਼ੀਸ਼ ਮਿਸ਼ਰਾ ਮਿਸ਼ਰੇ ਨੇ ਗੱਡੀ ਨਾਲ ਸ਼ਹੀਦ ਕਰਤੇ ਸੀ, ਉਹਨਾਂ ਵਾਸਤੇ ਇਨਸਾਫ ਨਹੀਂ ਮਿਲਿਆ। ਦੋ ਸੌ ਦਿਨ ਨਰੇਗਾ ਦਿਹਾੜੀ ਵਾਸਤੇ, ਇਹ ਸਾਡੀਆਂ ਮੁੱਖ ਮੰਗਾਂ ਨੇ ਜੀ।
ਮੈਂ ਕੁਲਵੀਰ ਸਿੰਘ, ਪਿੰਡ ਗੱਗੜਪੁਰਾ, ਇਕਾਈ ਪ੍ਰਧਾਨ ਬੀਕੇਯੂ ਏਕਤਾ ਆਜ਼ਾਦ ਵੱਲੋਂ। ਜਿਹੜੇ ਆਪਣੇ ਡੱਲੇਵਾਲ ਸਾਹਿਬ ਅੱਜ ਮਰਨ ਵਰਤ ਤੇ ਪੈਂਤੀਵੇਂ ਦਿਨ ਬੈਠੇ ਹੋਏ ਨੇ, ਉਹਦੇ ਸੰਬੰਧ ਵਿੱਚ ਆਪਣਾ ਅੱਜ ਪੂਰਾ ਪੰਜਾਬ ਮੁਕੰਮਲ ਦਾ ਧਰਨਾ ਜਿਹੜਾ ਉਰੇ ਆਪਣੇ ਚੱਲ ਰਿਹਾ। ਤੁੰਗਾਂ ਤੇ ਕਲਾਰਾਂ ਦੀ ਮੇਨ ਅੱਡੇ ਤੇ, ਜਿਹੜਾ ਆਪਣਾ ਬਾਈ ਹਾਈਵੇ ਸੰਗਰੂਰ ਤੇ ਸੁਨਾਮ ਨੂੰ ਜਾਂਦਾ, ਉੱਥੇ ਆਪਣਾ ਇਹ ਮੋਰਚਾ ਲੱਗਿਆ ਹੋਇਆ ਹੈ। ਸਾਰੇ ਹੀ ਜਿਵੇਂ ਵੀ ਆਪਣੇ ਸਾਰੇ ਪੂਰ ਤੇ ਆਪਣੇ ਭਾਰਤ ਦਾ ਪੂਰਾ ਸੰਯੋਗ ਸਾਰੇ ਵਰਗ ਵੱਲੋਂ ਮਿਲ ਰਿਹਾ ਆਪਾਂ ਨੂੰ, ਦੁਕਾਨਦਾਰ ਵੀਰਾਂ ਵੱਲੋਂ ਤੇ ਮਜ਼ਦੂਰ ਵੀਰਾਂ ਵੱਲੋਂ। ਜਿੰਨੇ ਵੀ ਵਰਕਰ ਦੁਕਾਨਦਾਰ ਨੇ, ਸਾਰਿਆਂ ਨੇ ਮੁਕੰਮਲ ਪੂਰਨ ਤੌਰ ਤੇ ਇਸ ਧਰਨੇ ਦਾ ਬਹੁਤ ਮਨ ਸੰਯੋਗ ਦਿੱਤਾ ਹੈ। ਸਾਰਿਆਂ ਦਾ ਬਹੁਤ ਧੰਨਵਾਦ।
ਮੈਂ ਰਣਧੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਇਕਾਈ ਪ੍ਰਧਾਨ ਤੁੰਗਾ ਜੀ। ਜੋ ਵੀ ਸਾਡਾ ਅੱਜ ਮਸਲੇ ਧਰਨੇ ਜਗਜੀਤ ਸਿੰਘ ਡੱਲੇਵਾਲ ਦੀ ਮਤਲਬ ਕਿ ਮਰਨ ਵਰਤ ਮਹੀਨੇ ਤੋਂ ਉੱਤੇ ਬੈਠੇ ਨੂੰ ਹੋ ਗਏ ਆਪਣੇ ਖਨੌਰੀ ਬਾਰਡਰ ਤੇ ਜੀ। ਉਹਦੇ ਜਿਹੜੇ ਉੱਤੋਂ ਸੰਯੁਕਤ ਕਾਲ ਕਾਲ ਆਈ ਸੀ ਆਪਣੇ ਸੰਯੁਕਤ ਮੋਰਚੇ ਵੱਲੋਂ ਵੀ ਸਾਡਾ ਜਿਹੜਾ ਮੇਨ ਮੁੱਦਾ ਸੀ ਉਰੇ ਹਾਈਵੇ ਦਿੱਤਾ ਸੀ ਜੀ, ਚਾਰ ਪੰਜ ਪਿੰਡਾਂ ਦੇ ਇੱਥੇ ਜੀ ਬੈਠੇ ਜੀ, ਮਤਲਬ ਕਿ ਮੇਨ ਰੋਡ ਅੱਜ ਬੰਦ ਕੀਤਾ ਹੋਇਆ ਜੀ।
ਕੁਲਵਿੰਦਰ ਸਿੰਘ ਫੌਜੀ, ਬੀਕੇਯੂ ਏਕਤਾ ਆਜ਼ਾਦ, ਬਲਾਕ ਪ੍ਰਚਾਰ ਸਕੱਤਰ ਸੰਗਰੂਰ। ਸੋ ਅੱਜ ਧਰਨਾ ਆਪਣਾ ਜੋ ਪੰਜਾਬ ਬੰਦ ਦਾ ਸੱਦਾ ਸੀਗਾ, ਪੂਰੇ ਪੰਜਾਬ ਦੇ ਵਿੱਚੋਂ ਵੱਡਾ ਸਮਰਥਨ ਮਿਲਿਆ, ਭਰਪੂਰ ਸਮਰਥਨ ਮਿਲਿਆ। ਪੂਰਾ ਪੰਜਾਬ ਬੰਦ ਹੈ, ਸਾਰੇ ਪੰਜਾਬ ਦੇ ਬਾਜ਼ਾਰ ਬੰਦ ਨੇਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਦਾ ਜਿਨ੍ਹਾਂ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਜੋ ਗਿਆਰਾਂ ਮਹੀਨੇ ਹੋ ਗਏ ਆਪਾਂ ਸੰਭੂ ਬਾਰਡਰਾਂ ਤੇ, ਖਨੌਰੀ ਬਾਰਡਰਾਂ ਤੇ ਲਗਾਤਾਰ ਆਪਣੇ ਦਿੱਲੀ ਜਾਣ ਨੂੰ ਧਰਨੇ ਚੱਲ ਰਹੇ ਹਨ, ਪਰ ਉਹ ਮਾੜੀਆਂ ਹਕੂਮਤਾਂ ਨੇ ਸਾਨੂੰ ਬਾਰਡਰਾਂ ਤੇ ਰੋਕ ਕੇ ਜਿੱਥੇ ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਸ਼ੁਭਕਰਨ ਵਰਗੇ ਕਿਸਾਨ ਸ਼ਹੀਦ ਕੀਤੇ ਨੇ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ ਚੌਂਤੀ ਦਿਨਾਂ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਨੇਗੇ, ਤਾਂ ਉਹਦੇ ਸਮਰਥਨ ਲਈ ਅੱਜ ਪੰਜਾਬ ਬੰਦ ਸੀਗਾ, ਤਾਂ ਬਹੁਤ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਹੈਗਾ। ਅੱਗੇ ਵੀ ਸਾਡੀ ਚਾਰ ਤਰੀਕ ਦੀ ਖਨੌਰੀ ਬਾਰਡਰ ਤੇ ਜਿਹੜੀ ਕਾਲ ਹੈਗੀ, ਅਹ, ਕਿਸਾਨ ਮਹਾਪੰਚਾਇਤ ਬੁਲਾਈ ਜਾ ਰਹੀ ਹੈ, ਉਹਦਾ ਵੀ ਅਸੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਚਾਰ ਤਰੀਕ ਨੂੰ ਆਪਾਂ ਖਨੌਰੀ ਬਾਰਡਰ ਤੇ ਪਹੁੰਚੀਏ। ਔਰ ਇੱਕ ਬੇਨਤੀ ਇਹ ਕਰਦੇ ਹਾਂ ਵੀ ਹਰ ਰੋਜ਼ ਪਿੰਡਾਂ ਦੇ ਵਿੱਚ ਆਪਾਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਰਾਤ ਦੀ ਪਹਿਰੇ ਵਾਸਤੇ ਦਾਰੀ ਵਾਸਤੇ ਆਪਾਂ ਵੀਹ ਵੀਹ ਮੁੰਡਿਆਂ ਦੀਆਂ ਟੋਲੀਆਂ ਬਣਾ ਕੇ ਆਪਾਂ ਖਨੌਰੀ ਬਾਰਡਰ ਤੇ ਪਹੁੰਚੀਏ, ਤਾਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਉਹ ਮਾੜੀਆਂ ਹਕੂਮਤਾਂ ਉੱਥੋਂ ਚੱਕਣ ਦੀ ਕੋਸ਼ਿਸ਼ ਨਾ ਕਰ ਲੈਣ। ਤਾਂ ਕਰਕੇ ਆਪਣੀ ਵੱਡੀ ਜ਼ਿੰਮੇਵਾਰੀ ਬਣਦੀ ਸਾਰੇ ਹੀ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀਹ ਵੀਹ ਪੱਚੀ ਪੱਚੀ ਜਣਿਆਂ ਦੀ ਆਪਾਂ ਰਾਤ ਦੀਆਂ ਪਹਿਰੇਦਾਰੀ ਵਾਸਤੇ ਪਿੰਡਾਂ ਦੇ ਵਿੱਚ ਟੋਲੀਆਂ ਬਣਾ ਕੇ ਚੱਲੀਏ।
ਸ਼ਾਇਦ ਉਹਨਾਂ ਨੂੰ ਯਾਦ ਹੋਊ, ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਲੁਧਿਆਣਾ ਯੂਨੀਵਰਸਿਟੀ ਦੇ ਵਿੱਚੋਂ ਡਾਕਟਰ ਸਾਹਿਬ ਆਏ ਔਰ ਉਹਨਾਂ ਨੇ ਇਹ ਗੱਲ ਸਪਸ਼ਟ ਕਹੀ ਸੀ, ਕਹਿੰਦੇ ਵੀ ਜਿਹੜੀ ਬਲੈਤੀ ਨਸਲ ਹੈ ਇਹ ਸੂਰ ਦੀ ਨਸਲ ਚੋਂ ਹੈ ਔਰ ਇਸ ਦੇ ਦੁੱਧ ਨਾਲ ਕੈਂਸਰ ਹੁੰਦਾ ਹੈ, ਕਹੀ ਹੈ ਇਹ ਗੱਲ। ਦੇਖ ਲਓ, ਖਾਣਾ ਪੀਣਾ ਵੀ ਹੋਇਆ ਜੇ, ਤੁਰਨਾ ਫਿਰਨਾ ਵੀ ਹੋਇਆ ਜੇ, ਇਹਦੀ ਸੁੱਧ ਬੁੱਧ ਹੋਈ ਜੀ ਹੋਏ। ਤਾਂ ਉਹ ਕਿਉਂ ਲਿਆਂਦੀ ਗਈ? ਉਹ ਇਸ ਕਰਕੇ ਲਿਆਂਦੀ ਗਈ ਕਿ ਪੰਜਾਬ ਦੇ ਲੋਕਾਂ ਦਾ ਜਦੋਂ ਦੇਸ਼ ਆਜ਼ਾਦ ਹੋਇਆ, ਪਚਾਸੀ ਪਰਸੈਂਟ ਕੁਰਬਾਨੀ ਸੀ।
ਕਿਸਾਨਾਂ ਦੇ ਹੱਕਾਂ ਦੀ ਪੂਰਤੀ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।